ਜਿਹੜੀ ਸਾਡੀ ਆੜ੍ਹਤ ਸ਼ੁਰੂ ਤੋਂ ਰੇਟ ਦੇ ਮੁਤਾਬਕ ਵੱਧਦੀ ਹੈ, ਰੇਟ ਦੇ ਮੁਤਾਬਕ ਵਧਣੀ ਚਾਹੀਦੀ ਹੈ। ਹਰਿਆਣੇ ਨੇ ਆਪਣੇ ਕੋਲੋਂ ਜਿਹੜੀ ਆੜ੍ਹਤ ਜਿਹੜੀ ਘੱਟ ਨਾ ਫਰਕ ਸੀ, ਉਹ ਦੇ ਦਿੱਤਾ। ਅਸੀਂ ਪੰਜਾਬ ਸਰਕਾਰ ਕੋਲ ਕੱਲ੍ਹ ਇਹੀ ਬੇਨਤੀ ਕਰੀ ਵੀ ਤੁਸੀਂ ਵੀ ਸਾਨੂੰ ਇਹ ਦਿਓ। ਤੇ ਅਸੀਂ ਉਹਨਾਂ ਨੂੰ ਇਹੀ ਕਿਹਾ ਵੀ 1 ਤਰੀਕ ਤੇ ਸਾਡੇ ਆੜ੍ਹਤੀ ਪੰਜਾਬ ਦੇ ਵਿੱਚ ਮੰਡੀ 'ਚ ਹੜਤਾਲ ਕਰਨਗੇ। ਜਿੰਨੀ ਦੇਰ ਸਾਡਾ ਇਹ ਸੀਐਮ ਸਾਹਿਬ ਮੀਟਿੰਗ ਕਰਾ ਕੇ ਮਸਲਾ ਹੱਲ ਨਹੀਂ ਕਰਾਉਂਦੇ, ਉਸ ਦਿਨ ਉਸ ਤੱਕ ਅਸੀਂ ਮੰਡੀਆਂ ਦੇ ਵਿੱਚ ਹੜਤਾਲ ਰੱਖਾਂਗੇ।
Punjab ਵਿੱਚ ਕੱਲ੍ਹ ਤੋਂ ਝੋਨੇ ਦੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ। ਇਸ ਸੰਬੰਧੀ ਆੜ੍ਹਤੀਆਂ ਵੱਲੋਂ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਹੈ। ਗੱਲਬਾਤ ਕਰਦੇ ਹਾਂ ਆੜ੍ਹਤੀ ਐਸੋਸੀਏਸ਼ਨ ਦੇ ਪੰਜਾਬ ਦੇ ਮੀਤ ਪ੍ਰਧਾਨ ਸਾਧੂ ਰਾਮ ਭਟਮਾਜਰਾ ਨਾਲ। ਸਰ, ਕੀ ਮਾਮਲਾ ਜਿਹੜਾ ਕੱਲ੍ਹ ਬਾਈਕਾਟ ਕੀਤਾ ਜਾ ਰਿਹਾ ਹੈ?
ਮਾਮਲਾ ਜਿਹੜੀ ਐਫਸੀ ਸੈਂਟਰ ਦੀ ਸਰਕਾਰ ਆ, ਇਹਨੇ ਸਾਡੀ ਆੜ੍ਹਤ ਜਿਹੜੀ ਸੀ 2.5% ਦੇ ਹਿਸਾਬ ਨਾਲ, ਰੇਟ ਦੇ ਹਿਸਾਬ ਨਾਲ ਵੱਧਦੀ ਸੀ। 4 ਸਾਲ ਹੋ ਗਏ, ਸਾਡੀ ਆੜ੍ਹਤ ਇਹਨੇ 45 ਰੁਪਏ 88 ਪੈਸੇ ਫਿਕਸ ਕਰਤੀ। ਅਸੀਂ ਸੈਂਟਰ ਉੱਥੇ ਦਿੱਲੀ ਵੀ ਮੀਟਿੰਗ ਕਰਕੇ ਆਏ ਵੀ ਜਿਹੜੀ ਸਾਡੀ ਆੜ੍ਹਤ ਸ਼ੁਰੂ ਤੋਂ ਰੇਟ ਦੇ ਮੁਤਾਬਕ ਵੱਧਦੀ ਹੈ, ਰੇਟ ਦੇ ਮੁਤਾਬਕ ਵਧਣੀ ਚਾਹੀਦੀ ਆ। ਕੱਲ੍ਹ ਸਾਡੀ ਪੰਜਾਬ ਸਰਕਾਰ ਨਾਲ ਮੀਟਿੰਗ ਸੀ ਚੰਡੀਗੜ੍ਹ, ਉੱਥੇ ਵੀ ਇਹੀ ਮਸਲਾ ਹੋਇਆ। ਕਹਿੰਦੇ ਵੀ ਉੱਥੇ ਗੱਲ ਚੱਲੀ ਵੀ ਹਰਿਆਣੇ ਨੇ ਆਪਣੇ ਕੋਲੋਂ ਜਿਹੜੀ ਆੜ੍ਹਤ ਜਿਹੜੀ ਘੱਟ ਜਿੰਨਾ ਫਰਕ ਸੀ, ਉਹ ਦੇ ਦਿੱਤਾ। ਅਸੀਂ ਪੰਜਾਬ ਸਰਕਾਰ ਕੋਲ ਕੱਲ੍ਹ ਇਹੀ ਬੇਨਤੀ ਕਰੀ ਵੀ ਤੁਸੀਂ ਵੀ ਸਾਨੂੰ ਇਹ ਦਿਓ। ਉਹਨਾਂ ਨੇ ਸਾਨੂੰ ਇਹੀ ਭਰੋਸਾ ਦਵਾਇਆ ਵੀ ਸੀਐਮ ਸਾਹਿਬ ਢਿੱਲੇ ਨੇ, 2-4 ਦਿਨ 'ਚ ਤੁਹਾਡੀ ਮੀਟਿੰਗ ਫਿਕਸ ਕਰਾ ਕੇ ਤੁਹਾਡਾ ਇਹ ਮਸਲਾ ਅਸੀਂ ਹੱਲ ਕਰਾਵਾਂਗੇ। ਉਹਦੇ ਵਿੱਚ ਮੰਤਰੀ ਖੁੱਡੀਆਂ, ਖੇਤੀਬਾੜੀ ਮੰਤਰੀ, ਫੂਡ ਸਪਲਾਈ ਮੰਤਰੀ, ਚੀਫ ਸੈਕਟਰੀ, ਸਾਰੇ ਅਫਸਰ ਸਾਹਿਬਾਨ ਵਿੱਚ ਤੇ ਉਹਨਾਂ ਨੇ ਫਿਰ ਅਸੀਂ ਉਹਨਾਂ ਨੂੰ ਇਹੀ ਕਿਹਾ ਵੀ 1 ਤਰੀਕ ਤੇ ਸਾਡੇ ਆੜ੍ਹਤੀ ਪੰਜਾਬ ਦੇ ਵਿੱਚ ਮੰਡੀ 'ਚ ਹੜਤਾਲ ਕਰਨਗੇ। ਜਿੰਨੀ ਦੇਰ ਸਾਡਾ ਇਹ ਸੀਐਮ ਸਾਹਿਬ ਮੀਟਿੰਗ ਕਰਾ ਕੇ ਮਸਲਾ ਹੱਲ ਨਹੀਂ ਕਰਾਉਂਦੇ, ਉਸ ਦਿਨ ਉਸ ਤੱਕ ਅਸੀਂ ਮੰਡੀਆਂ ਦੇ ਵਿੱਚ ਹੜਤਾਲ ਰੱਖਾਂਗੇ। ਜਿਸ ਤਰ੍ਹਾਂ ਐਫਸੀ ਨੇ ਸਾਡੇ ਈਪੀਐਫ ਸਾਡੇ ਤੇ ਲਾਗੂ ਨਹੀਂ ਹੁੰਦਾ, ਸਾਡੇ ਈਪੀਐਫ ਦੇ ਪੈਸੇ ਕੱਟ ਲਏ ਤੇ ਸਾਡੀ ਜਿਹੜੀ ਆੜ੍ਹਤ ਦੇ ਮਤਲਬ ਲੇਬਰ ਘੱਟ ਦਿੱਤੀ ਆ, ਸ਼ਾਰਟ ਪਾਤੀ ਉਹਨਾਂ ਨੇ, ਸ਼ਾਰਟ ਦੇ ਪੈਸੇ ਉਹਨਾਂ ਦੇ ਕਰੀਏ ਅਸੀਂ ਉਹ ਕਰਨੇ ਆ ਵੀ ਜਿੰਨੀ ਦੇਰ ਕੱਲ੍ਹ ਐਫਸੀ ਨਾਲ ਵੀ ਗੱਲ ਹੋਈ ਹੈ ਵੀ ਜਿੰਨੀ ਦੇਰ ਸਾਨੂੰ ਮਿਲਦਾ ਨਹੀਂ, ਉਨੀ ਦੇਰ ਅਸੀਂ ਮੰਡੀਆਂ 'ਚ ਮਾਲ ਨਹੀਂ ਦੇਵਾਂਗੇ।
ਗੱਲ ਕੀਤੀ ਜਾਵੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਜਾਂ ਪੂਰੇ ਪੰਜਾਬ ਦੇ ਵਿੱਚ ਇਹ ਹੜਤਾਲ ਹੈ?
ਇਹ ਸਾਰੇ ਪੰਜਾਬ ਦੇ ਵਿੱਚ ਹੜਤਾਲ ਆ ਜੀ, ਇਕੱਲੇ ਜ਼ਿਲ੍ਹੇ 'ਚ ਨਹੀਂ, ਸਾਰੇ ਪੰਜਾਬ 'ਚ ਆ।
ਇਹ ਜਦੋਂ ਤੱਕ
ਪੰਜਾਬ ਦੇ ਪ੍ਰਧਾਨ ਕੱਲ੍ਹ ਨਾਲ ਸੀ ਸਾਡੇ।
ਓਕੇ, ਲੇਕਿਨ ਪੰਜਾਬ ਸਰਕਾਰ ਦੇ ਜਿਹੜੀਆਂ ਮੰਗਾਂ ਸੀ, ਕੁਝ ਮੰਗਾਂ ਸੀ, ਪੰਜਾਬ ਸਰਕਾਰ ਨੇ ਤਾਂ ਸੁਣ ਲਿੱਤੀਆਂ ਸੀ, ਮੰਨ ਵੀ ਲਿੱਤੀਆਂ ਸੀ, ਤੇ ਕੇਂਦਰ ਸਰਕਾਰ ਵੱਲੋਂ ਲੱਗਦਾ ਤੁਹਾਨੂੰ ਕਿ ਕਿਤੇ ਕੋਤਾਹੀ ਹੈ?
ਨਹੀਂ, ਕੇਂਦਰ ਸਰਕਾਰ ਕੰਨੀ ਤੇ ਕੋਤਾਹੀ ਹੈ। ਜਿਸ ਤਰ੍ਹਾਂ ਹੁਣ ਸ਼ੈਲਰ ਵਾਲਿਆਂ ਦੀ ਕਹਿੰਦੇ ਵੀ ਜਗ੍ਹਾ ਨਹੀਂ ਹੈਗੀ, ਪਿਛਲੇ ਸਾਲ ਦੇ ਵੀ ਚੌਲ ਲੱਗਣ ਤੇ ਰਹਿੰਦੇ ਨੇ, ਗੋਦਾਮ ਫੁੱਲ ਹੋਏ ਪਏ ਆ। ਅਸੀਂ ਕਹਿੰਦੇ ਵੀ ਜੇ ਮੰਡੀ 'ਚ ਖਰੀਦ ਵੀ ਲਿਆ, ਜੇ ਨਾਲ ਦੀ ਨਾਲ ਲਿਫਟਿੰਗ ਨਾ ਹੋਈ, ਉਹ ਸਾਡੇ ਆੜ੍ਹਤੀਆਂ ਦੇ ਗਲ ਪੈਣੀ ਹੈ ਸ਼ਾਰਟ ਜੀ। ਪਿਛਲੇ ਸਾਲ ਵੀ ਪਈ ਹੈ। ਅਸੀਂ ਕਹਿੰਦੇ ਵੀ ਜੇ ਨਾਲ ਦੀ ਨਾਲ ਸ਼ੈਲਰ ਵਾਲੇ ਮਾਲ ਆਪਣਾ ਲਵਾਉਣ, ਮੰਡੀ 'ਚ ਚੱਕਿਆ ਜਾਵੇ, ਖਰੀਦੋ, ਸਾਨੂੰ ਕੋਈ ਤਰ੍ਹਾਂ ਨਹੀਂ। ਜਿਸ ਦਿਨ ਸਾਡੀਆਂ ਮੰਗਾਂ ਮੰਨ ਲਈ, ਅਸੀਂ ਮਾਲ ਦੇਣ ਨੂੰ ਤਿਆਰ ਆ।
ਇਹ ਸਨ ਸਾਧੂ ਰਾਮ ਭਟਮਾਜਰਾ, ਆੜ੍ਹਤੀ ਐਸੋਸੀਏਸ਼ਨ ਪੰਜਾਬ ਦੇ ਮੀਤ ਪ੍ਰਧਾਨ। ਉਹਨਾਂ ਨੇ ਕਿਹਾ ਹੈ ਕਿ ਕੱਲ੍ਹ ਤੋਂ ਮੰਡੀਆਂ ਦੇ ਵਿੱਚ ਖਰੀਦ ਨਹੀਂ ਹੋਵੇਗੀ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।